ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਕੌਮ ਦੇ ਵਿੱਚ ਅਖੌਤੀ ਲੀਡਰ ਨੇ ਜਾਂ ਸਿਆਸੀ ਲੀਡਰ ਨੇ, ਇਹ ਹੁਣ ਅੰਮ੍ਰਿਤਪਾਲ ਦੀ ਗੱਲਬਾਤ ਕਰਦੇ ਨੇ ਕਿਉਂਕਿ ਇਲੈਕਸ਼ਨ ਨੇੜੇ ਹੈ। ਚਾਹੁੰਦੇ ਨੇ ਕਿ ਜਿਹੜੀ ਅੰਮ੍ਰਿਤਪਾਲ ਦੀ ਕਤੀੜ ਹੈ ਤੇ ਜਾਂ ਦੀਪ ਸਿੱਧੂ ਦੇ ਪਿੱਛੇ ਤੁਰਨ ਵਾਲੇ ਸੀ, ਉਹ ਸ਼ਾਇਦ ਵੋਟਾਂ ਸਾਨੂੰ ਪਾ ਦੇਣਗੇ। ਹੁਣ ਕਹਿਣਗੇ ਅੰਮ੍ਰਿਤਪਾਲ ਨੇ ਕਿਹੜਾ ਕੋਈ ਐਡਾ ਕ੍ਰਾਈਮ ਕੀਤਾ ਸੀ, ਅੰਮ੍ਰਿਤ ਹੀ ਛਕਾਉਂਦਾ ਸੀ, ਨਸ਼ੇ ਛਡਾਉਂਦਾ ਸੀ ਨੌਜਵਾਨਾਂ ਦੇ, ਉਹਨੂੰ ਡਿਬਰੂਗੜ੍ਹ ਤੋਂ ਪੰਜਾਬ ਲਿਆਂਦਾ ਜਾਵੇ ਜਾਂ ਉਹਨੂੰ ਰਿਹਾ ਕੀਤਾ ਜਾਵੇ, ਉਹਦੀ ਜਿਹੜੀ ਐਨ ਐਸ ਏ ਲੱਗੀ ਆ ਉਹਦੇ ਤੇ ਉਹ ਖਤਮ ਕੀਤੀ ਜਾਵੇ। ਇਹ ਸਿਆਸੀ ਲੀਡਰ ਵੀ, ਧਾਰਮਿਕ ਲੀਡਰ ਵੀ ਜਿਹੜੇ ਅਖੌਤੀ ਨੇ, ਇਹ ਬਿਆਨਬਾਜ਼ੀ ਦੇ ਰਹੇ ਨੇ। ਇਹਨਾਂ ਦਾ ਕੰਮ ਕੇਵਲ ਵੋਟਾਂ ਲੈਣਾ, ਹੋਰ ਕੁਛ ਨਹੀਂ। ਇੱਕ ਮੈਂ ਬੇਨਤੀ ਕਰਦਾ, ਜਿਹੜੇ ਪੰਜਾਬ ਦੇ ਸ਼ਹਿਰ ਦੇ ਲੋਕ ਨੇ, ਸਮਝਦਾਰ ਨੇ, ਥੋੜ੍ਹਾ ਜਿਹਾ ਗਹਿਰਾਈ ਦੇ ਨਾਲ ਡੀਪਲੇ ਦੇ ਵਿੱਚ ਜਾ ਕੇ ਦੇਖਿਓ ਵੀ ਇਹ ਕਿੰਨਾ ਕੁ ਸੱਚ ਹੈ, ਕਿੰਨਾ ਕੁ ਝੂਠ ਹੈ। ਹੁਣ ਤੁਸੀਂ ਨਸ਼ੇ ਛਡਾਉਣ ਦੀ ਗੱਲ ਕਰ ਲਓ, ਇੱਥੇ ਪ੍ਰਾਈਵੇਟ ਸੰਸਥਾਵਾਂ ਚੱਲਦੀਆਂ ਨੇ, ਜਿਹੜੇ ਬੰਦੇ ਨਸ਼ਾ ਛਡਾਊ ਕੇਂਦਰ ਵੀ ਬਣਾਈ ਬੈਠੇ ਨੇ, ਉਹ ਨਸ਼ੇ ਛਡਾਉਂਦੇ ਨੇ। ਉਹਨਾਂ ਨੂੰ ਕੋਈ ਪੁਲਿਸ ਕਹਿੰਦੀ ਹੈ ਵੀ ਨਾ ਛਡਾਓ ਤੁਸੀਂ? ਗੌਰਮੈਂਟ ਧੱਕਾ ਕਰਦੀ ਹੈ ਉਹਨਾਂ ਨਾਲ? ਛਡਾ ਰਹੇ ਨੇ ਸਾਰੇ। ਦੂਜੀ ਗੱਲ ਅੰਮ੍ਰਿਤ ਛਕਾਉਣ ਦੀ, ਅੰਮ੍ਰਿਤ ਛਕਾਉਣ ਤੋਂ ਕੌਣ ਰੋਕਦਾ ਬਈ ਦੱਸੋ ਪਹਿਲਾਂ? ਅੱਜ ਤੱਕ ਕਿਸੇ ਨੂੰ ਰੋਕਿਆ ਅੰਮ੍ਰਿਤ ਛਕਾਉਣ ਵਾਲੇ ਨੂੰ? ਪੰਜ ਤਖਤਾਂ ਵਿੱਚੋਂ ਤਿੰਨ ਤਖਤ ਪੰਜਾਬ ਦੇ ਵਿੱਚ ਨੇ, ਅੰਮ੍ਰਿਤਸਰ ਸਾਹਿਬ, ਦਮਦਮਾ ਸਾਹਿਬ ਤੇ ਅਨੰਦਪੁਰ ਸਾਹਿਬ। ਤਿੰਨਾਂ ਤਖਤਾਂ ਤੇ ਮਹੀਨੇ ਦੇ ਵਿੱਚ ਚਾਰ ਦਿਨ ਰੱਖੇ ਹੋਏ ਨੇ ਅੰਮ੍ਰਿਤ ਛਕਾਉਣ ਵਾਸਤੇ, ਉਸ ਦਾ ਕਿਸੇ ਨੂੰ ਕੋਈ ਰੋਕਦਾ ਨਹੀਂ। ਤੇ ਹੋਰ ਬੜੇ ਗੁਰਦੁਆਰਾ ਸਾਹਿਬ ਨੇ ਪੰਜਾਬ ਦੇ ਵਿੱਚ, ਜਿੱਥੇ ਮਹੀਨੇ ਦੇ ਵਿੱਚ ਇੱਕ ਦੋ ਵਾਰੀ, ਕਈਆਂ ਵਿੱਚ ਚਾਰ ਵਾਰੀ ਹਰ ਸੰਡੇ ਅੰਮ੍ਰਿਤ ਸੰਚਾਰ ਹੁੰਦਾ ਹੈ। ਤੇ ਕੁਝ ਸਿੱਖ ਪ੍ਰਚਾਰਕ ਵੀ ਉੱਦਮ ਕਰਦੇ ਨੇ ਅੰਮ੍ਰਿਤ ਛਕਾਉਣ ਵਾਸਤੇ, ਉਹਨੂੰ ਤਾਂ ਕੋਈ ਰੋਕਦਾ ਨਹੀਂ, ਉਹਨੂੰ ਤਾਂ ਕਿਸੇ ਨੇ ਐਨ ਐਸ ਏ ਲਾ ਕੇ ਜੇਲ੍ਹ 'ਚ ਨਹੀਂ ਸੁੱਟਿਆ। ਪਰ ਅੰਮ੍ਰਿਤਪਾਲ ਤੇ ਐਨ ਐਸ ਏ ਲੱਗੀ ਕਿਉਂ? ਅੰਮ੍ਰਿਤਪਾਲ ਨੂੰ ਜੇਲ੍ਹ ਵਿੱਚ ਸੁੱਟਿਆ ਕਿਉਂ? ਇਹ ਸਵਾਲ ਨੇ। ਕਿਉਂ ਸੁੱਟਿਆ ਇਹ ਤੁਹਾਨੂੰ ਪਤਾ ਹੈ। ਅੰਮ੍ਰਿਤ ਛਕਾਉਣ ਦੇ ਨਾਂ ਦੇ ਨਾਂ ਤੇ ਉਹ ਜਿਹੜੀ ਜਹਾਦ ਦੀ ਜੰਗ ਮੁਸਲਮਾਨ ਕਰਾਈ ਜਾਂਦੇ ਨੇ, ਲੜਦੇ ਨੇ, ਤੇ ਉਹੀ ਨੌਜਵਾਨਾਂ ਵਿੱਚ ਇਹ ਸਪਿਰਟ ਭਰਨ ਦੀ ਕੋਸ਼ਿਸ਼ ਕਰਦਾ ਸੀ, ਉਹਨਾਂ ਨੂੰ ਤਾਲਿਬਾਨ ਬਣਾ ਰਿਹਾ ਸੀ। ਠੀਕ ਹੈ ਨਾ? ਜਹਾਦ ਦੇ ਨਾਲ ਜੇ ਮੁਸਲਮਾਨ ਲੜਾਉਂਦੇ ਨੇ, ਉੱਦਾਂ ਸਾਡੇ ਸਿੱਖ ਨੌਜਵਾਨਾਂ ਦੇ ਵਿੱਚ ਇਹ ਸਪਿਰਟ ਭਰ ਰਿਹਾ ਸੀ ਲੜਨ ਵਾਸਤੇ, ਗੁੰਡਾਗਰਦੀ ਕਰਨ ਵਾਸਤੇ।
ਕਿ ਜਿਹੜੇ ਬੰਦੇ ਅੰਮ੍ਰਿਤ ਛਕਾਉਂਦੇ ਨੇ ਤੇ ਉਹ ਥਾਣੇ ਦੇ ਜਾ ਕੇ ਕਬਜ਼ੇ ਵੀ ਕਰਦੇ ਆ। ਅਜਨਾਲੇ ਕੀ ਹੋਇਆ ਸੀ? ਇੱਕ ਛੋਟਾ ਜਿਹਾ ਪਰਚਾ ਸੀ, ਉਹ ਵੀ ਜਾਇਜ਼ ਸੀ, ਕੋਈ ਨਜਾਇਜ਼ ਨਹੀਂ ਸੀ। ਉਹਨੂੰ ਕੈਂਸਲ ਕਰਾਉਣ ਵਾਸਤੇ, ਰੱਦ ਕਰਾਉਣ ਵਾਸਤੇ ਤੁਸੀਂ ਗੁੰਡਾਗਰਦੀ ਕੀਤੀ। ਕੀ ਇਹ ਅੰਮ੍ਰਿਤ ਛਕਾਉਣ ਵਾਲਿਆਂ ਦੀ ਗੱਲ ਹੈ? ਹੁਣ ਜਿਹੜੇ ਬੰਦੇ ਅੰਮ੍ਰਿਤ ਛਕਾਉਂਦੇ ਨੇ ਉਹਨਾਂ ਨੂੰ ਕੋਈ ਫੜ ਕੇ ਜੇਲ੍ਹ ਵਿੱਚ ਸੁੱਟਦਾ? ਜਿਹੜੇ ਅੰਮ੍ਰਿਤਪਾਲ ਨੂੰ ਇਹ ਕਹਿੰਦੇ ਨੇ ਕਿ ਉਹ ਕ੍ਰਾਈਮ ਨਹੀਂ ਕੀਤਾ ਸੀ, ਉਹ ਬੰਦਾ ਸ਼ਰੇਆਮ ਕਹਿੰਦਾ ਮੈਂ ਭਾਰਤੀ ਕਾਨੂੰਨ ਨੂੰ ਮੰਨਦਾ ਨਹੀਂ, ਮੇਰਾ ਜਿਹੜਾ ਪਾਸਪੋਰਟ ਹੈ ਕਹਿੰਦਾ ਉਹ ਦਸਤਾਵੇਜ਼ ਹੈ ਇੱਕ, ਇਹ ਤਾਂ ਕੋਈ ਨੇ ਕਹਿ ਦਿੱਤਾ। ਤੇ ਹੁਣ ਜਿਹੜੇ ਬੰਦੇ ਇਹ ਕਹਿੰਦੇ ਨੇ ਕਿ ਅੰਮ੍ਰਿਤਪਾਲ ਨੂੰ ਡਿਬਰੂਗੜ੍ਹ ਤੋਂ ਪੰਜਾਬ ਵਿੱਚ ਲਿਆਂਦਾ ਜਾਵੇ, ਸ਼ਿਫਟ ਕੀਤਾ ਜਾਵੇ ਕਿਸੇ ਜੇਲ੍ਹ ਦੇ ਵਿੱਚ, ਹੁਣ ਉੱਥੇ ਕਾਨੂੰਨ ਕਿਹੜਾ ਲਾਗੂ ਹੋਊਗਾ? ਬ੍ਰਿਟਿਸ਼ ਦਾ ਹੋਊਗਾ, ਅਮਰੀਕਾ ਦਾ ਹੋਊਗਾ? ਹੁਣ ਇੰਡੀਅਨ ਕਾਨੂੰਨ ਹੀ ਹੈ। ਜਿਹੜੇ ਵਕੀਲ ਆ ਖੱਚਾਂ ਬਣ ਕੇ ਕਹਿੰਦੇ ਨੇ ਅੰਮ੍ਰਿਤਪਾਲ ਸਹੀ ਬੋਲਦਾ ਸੀ, ਕਿ ਇਹ ਵਕੀਲ ਕੋਈ ਜਵਾਬ ਦੇ ਸਕਦੇ ਆ ਵੀ ਕਿਹੜੇ ਕਾਨੂੰਨ ਦੇ ਅੰਡਰ ਤੁਸੀਂ ਕੇਸ ਲੜ ਕੇ ਉਹਨੂੰ ਸ਼ਿਫਟ ਕਰਾਓਗੇ ਡਿਬਰੂਗੜ੍ਹ ਤੋਂ ਪੰਜਾਬ ਦੇ ਵਿੱਚ? ਉਹ ਕਿਹੜਾ ਕਾਨੂੰਨ ਹੈ? ਜਿਹੜੇ ਕਾਨੂੰਨ ਤੁਸੀਂ ਗੱਲ ਕਰਦੇ ਹੋ ਉਹਨੂੰ ਤਾਂ ਅੰਮ੍ਰਿਤਪਾਲ ਕਹਿੰਦਾ ਮੈਂ ਮੰਨਦਾ ਨਹੀਂ। ਤੇ ਹੁਣ ਇਹ ਇੱਕ ਹੀ ਗੱਲ ਹੈ, ਜਿਹੜੇ ਬੰਦੇ ਖ ਅਖੌਤੀ ਲੀਡਰ ਭਾਵੇਂ ਸਿਆਸੀ ਨੇ ਭਾਵੇਂ ਧਾਰਮਿਕ ਨੇ, ਜਿਹੜੇ ਸਟੇਟਮੈਂਟਾਂ ਦਿੰਦੇ ਨੇ ਕਿ ਅੰਮ੍ਰਿਤਪਾਲ ਨੇ ਕੋਈ ਗੁਨਾਹ ਨਹੀਂ ਕੀਤਾ, ਤੇ ਹੁਣ ਕੋਈ ਜਵਾਬ ਹੈਗਾ ਉਹਨਾਂ ਕੋਲ? ਅੰਮ੍ਰਿਤ ਛਕਾਉਣ ਤੋਂ ਕੋਈ ਨਹੀਂ ਰੋਕਦਾ, ਕੋਈ ਨਹੀਂ ਰੋਕਦਾ। ਨਸ਼ੇ ਛਡਾਉਣ ਤੋਂ ਜੇ ਕਿਸੇ ਨੇ ਕੋਈ ਸੰਸਥਾ ਬਣਾਈ ਹੈ, ਕੋਈ ਕਮੇਟੀ ਬਣਾਈ, ਉਹਨੂੰ ਕੋਈ ਨਹੀਂ ਰੋਕਦਾ। ਪਰ ਤੁਸੀਂ ਨਸ਼ੇ ਛਡਾਉਣ ਦੀ ਆੜ ਵਿੱਚ, ਅੰਮ੍ਰਿਤ ਛਕਾਉਣ ਦੀ ਆੜ ਵਿੱਚ ਤੁਸੀਂ ਗੁੰਡਾਗਰਦੀ ਕੀਤੀ, ਤੁਸੀਂ ਨੌਜਵਾਨਾਂ ਨੂੰ ਉਸਕਾਇਆ, ਇਹ ਉਹਨਾਂ ਦੇ ਅੰਦਰ ਭੜਿਆ ਭਰਿਆ ਕੂੜ ਕਬਾੜ ਕੇ ਤੁਸੀਂ ਤਾਂ ਗੁਲਾਮ ਹੋ, ਤੁਹਾਨੂੰ ਆਜ਼ਾਦੀ ਚਾਹੀਦੀ ਹੈ। ਇਹ ਕਿਹਨੇ ਸਿਖਾਇਆ? ਤੇ ਜਿਹੜੇ ਬੰਦੇ ਥਾਣੇ 'ਤੇ ਜਾ ਕੇ ਕਬਜ਼ਾ ਕਰ ਸਕਦੇ ਨੇ, ਕੁੱਟਮਾਰ ਕਰ ਸਕਦੇ ਨੇ, ਦੱਸੋ ਭਲਾ ਉਹ ਆਜ਼ਾਦ ਨੇ ਕਿ ਗੁਲਾਮ ਨੇ? ਉਹ ਗੁਲਾਮ ਕੌਣ ਹੈ, ਆਜ਼ਾਦ ਕੌਣ ਹੈ? ਕਿਸੇ ਨੂੰ ਅਹਿਸਾਸ ਹੈਗਾ ਇਸ ਗੱਲ ਦਾ? ਅੰਮ੍ਰਿਤਪਾਲ ਤਾਂ ਇਹੋ ਜਿਹੀਆਂ ਗੱਲਾਂ ਕਰਦਾ ਸੀ, ਤੇ ਹੁਣ ਕਹਿੰਦੇ ਜੀ ਗੁਨਾਹ ਕੋਈ ਨਹੀਂ, ਉਹਦੀ ਐਨ ਐਸ ਏ ਖਤਮ ਕੀਤੀ ਜਾਵੇ, ਉਹਨੂੰ ਰਿਹਾ ਕੀਤਾ ਜਾਵੇ, ਸਾਲ ਹੋ ਗਿਆ। ਕਿਹੜੇ ਮੂੰਹ ਨਾਲ ਗੱਲਾਂ ਕਰਦੇ? ਮੈਂ ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦਾ, ਜਿਹੜੇ ਇਹ ਖੱਚ ਲੀਡਰ ਉਹਦੇ ਹੱਕ ਵਿੱਚ ਸਟੇਟਮੈਂਟਾਂ ਦੇਈ ਜਾਂਦੇ ਨੇ ਨਾ, ਇਹਨਾਂ ਨੇ ਕੇਵਲ ਵੋਟਾਂ ਲੈਣੀਆਂ ਨੇ। ਅੰਮ੍ਰਿਤਪਾਲ ਤੋਂ ਕੋਈ ਵੜੇਵੇਂ ਲੈਣੇ ਉਹਨਾਂ ਨੇ? ਦੀਪ ਸਿੱਧੂ ਤੋਂ ਕੀ ਲੈਣਾ ਸੀ ਉਹਨਾਂ ਨੇ? ਕੇਵਲ ਉਹਨਾਂ ਪਿੱਛੇ ਇਕੱਠ ਹੋ ਜਾਂਦਾ ਸੀ, ਉਹ ਇਕੱਠ ਨੂੰ ਕੈਸ਼ ਕਿੱਦਾਂ ਕਰਨਾ, ਬਸ ਆਹ ਚੱਕਰ ਸੀ, ਹੋਰ ਕੀ ਸੀ। ਮੈਂ ਬੇਨਤੀ ਤਾਂ ਕੀਤੀ ਹੈ ਵੀ ਜਿਹੜੇ ਬੰਦੇ ਇਹ ਵੱਡੇ ਵੱਡੇ ਬਿਆਨ ਦੇਈ ਜਾਂਦੇ ਨੇ, ਆ ਦੋ ਤਿੰਨ ਸਾਹਮਣੇ ਵੀ ਆਉਂਦੇ ਨੇ, ਜਿਵੇਂ ਹੁਣ ਸੁਖਬੀਰ ਬਾਦਲ ਪਹਿਲਾਂ ਤੱਕ ਜਾਂ ਮਜੀਠੀਆ ਕਹਿੰਦਾ ਸੀ ਬੰਦੇ ਦਾ ਪੁੱਤ ਬਣਾ ਦਿਆਂਗੇ ਦਸ ਮਿੰਟਾਂ ਵਿੱਚ, ਡੀ ਜੀ ਪੀ ਨੂੰ ਕਹਿੰਦਾ ਸੀ, ਤੇ ਸੁਖਬੀਰ ਬਾਦਲ ਕਹਿੰਦਾ ਰਿਹਾ। ਤੇ ਹੁਣ ਸ਼੍ਰੋਮਣੀ ਕਮੇਟੀ ਵਾਲੇ ਆ ਪ੍ਰਧਾਨ ਵਰਗੇ ਜਿਹੜੇ ਖੱਚ ਨੇ, ਹੁਣ ਕਹਿੰਦੇ ਸੀ ਉਹਦੇ ਹੱਕ ਵਿੱਚ ਖੜ੍ਹੇ ਹਾਂ, ਰਿਹਾ ਕਰੋ। ਪਹਿਲਾਂ ਸਮਝਾਉਣ ਦੀ ਕੋਸ਼ਿਸ਼ ਹੀ ਨਹੀਂ ਕੀਤੀ।
ਇਹਦਾ ਮਤਲਬ ਤੁਸੀਂ ਪੰਥ ਪੰਥ ਕਰਦੇ ਹੋ, ਤੁਸੀਂ ਪੰਥਕ ਹੈ ਨਹੀਂ। ਤੁਸੀਂ ਆਪਣਾ ਵੀ ਕਹਿ ਲਈਏ ਜਿਹੜਾ ਅੰਦਰਲਾ ਕੂੜ ਕਬਾੜ ਹੈ ਉਹ ਲੋਕਾਂ ਦੇ ਸਾਹਮਣੇ ਰੱਖ ਰਹੇ ਹੋ ਕਿ ਅਸੀਂ ਪੰਥਕ ਨਹੀਂ ਹੈਗੇ, ਯਾਨੀ ਕਿ ਤੁਸੀਂ ਪੰਥ ਲਈ ਕੁਛ ਕੀਤਾ ਨਹੀਂ, ਤਾਂ ਹੀ ਅੰਮ੍ਰਿਤਪਾਲ ਦੀਆਂ ਗੱਲਾਂ ਕਰਦੇ ਹੋ। ਮੈਂ ਲੋਕਾਂ ਨੂੰ ਬੇਨਤੀ ਕਰਨੀ ਹੈ, ਅੰਮ੍ਰਿਤਪਾਲ ਤੋਂ ਇਹਨਾਂ ਨੇ ਕੁਛ ਨਹੀਂ ਲੈਣਾ, ਇਹਨਾਂ ਨੂੰ ਕੇਵਲ ਵੋਟਾਂ ਚਾਹੀਦੀਆਂ ਨੇ। ਹੁਣ ਐਡੀਆਂ ਵੱਡੀਆਂ ਸਟੇਟਮੈਂਟਾਂ ਦੇ ਰਹੇ ਹੋ ਕਿ ਅੰਮ੍ਰਿਤਪਾਲ ਸਹੀ ਹੈ, ਉਹਦੇ ਨਾਲ ਧੱਕਾ ਹੋਇਆ, ਹਕੂਮਤ ਨੇ ਧੱਕਾ ਕੀਤਾ, ਕੀ ਗੁਨਾਹ ਕੀਤਾ ਸੀ, ਉਹਨੂੰ ਲਿਆਓ ਬਾਹਰ। ਜੇ ਇਹ ਗੱਲਾਂ ਦਾ ਜਵਾਬ ਦੇ ਗਿਆ ਤਾਂ ਕਹਿ ਦਿਓ। ਹੁਣ ਜਦੋਂ ਇਹਨੇ ਪਾਸਪੋਰਟ ਦੀ ਗੱਲ ਕੀਤੀ ਕਿ ਦਸਤਾਵੇਜ਼ ਹੈ, ਤੇ ਉਹਦੇ ਘਰ ਵਾਲੀ ਡਿਬਰੂਗੜ੍ਹ ਬੈਠੀ ਹੈ ਕਿਰਾਏ ਤੇ, ਫਲਾਈਟ ਲੈ ਕੇ ਬੈਠੀ ਹੈ ਨਾ, ਤੇ ਉਹਦੇ ਕੋਲੇ ਪਾਸਪੋਰਟ ਹੈਗਾ ਹੀ ਆ, ਤੇ ਪਾਸਪੋਰਟ ਦੇ ਨਾਲ ਚੜ੍ਹਨ ਦਿੱਤਾ ਫਿਰ ਇੰਗਲੈਂਡ ਨੂੰ ਉਹਨਾਂ ਨੇ, ਅਗਲੇ ਨੇ ਏਅਰਪੋਰਟ 'ਤੇ ਰੋਕ ਲਈ। ਯਾਰ ਸ਼ਰਮ ਅਸੀਂ ਮੰਨਦੇ ਨਹੀਂ, ਅਸੀਂ ਵੋਟਾਂ ਦੀ ਖਾਤਰ ਇੱਥੋਂ ਤੱਕ ਗਿਰ ਜਾਂਗੇ, ਮੈਂ ਕਹਿੰਦਾ ਕਿਤੇ ਸੋਚ ਵੀ ਨਹੀਂ ਕੋਈ ਸਕਦਾ। ਮੈਂ ਬੇਨਤੀ ਕਰਦਾ ਜਿਹੜੀਆਂ ਸਿੱਖ ਸੰਸਥਾਵਾਂ ਨੇ ਜਾਂ ਸਿੱਖ ਕੌਮ ਦੇ ਜਿਹੜੇ ਸੁਹਿਰਦ ਲੋਕ ਨੇ, ਉਹਨਾਂ ਨੂੰ ਥੋੜ੍ਹਾ ਜਿਹਾ ਸਮਝਣ ਦੀ ਲੋੜ ਹੈ ਵੀ ਕੋਈ ਅੰਮ੍ਰਿਤਪਾਲ ਨੂੰ ਅੰਮ੍ਰਿਤ ਛਕਾਉਣ ਤੋਂ ਰੋਕ ਸਕਦਾ ਸੀ? ਨਸ਼ੇ ਛਡਾਉਣ ਤੋਂ ਕੋਈ ਰੋਕ ਸਕਦਾ ਸੀ? ਕਦੋਂ ਰੋਕਿਆ? ਜਦੋਂ ਗੁੰਡਾਗਰਦੀ ਤੇ ਉਤਰਿਆ ਉਹ, ਜਦੋਂ ਭਿੰਡਰਾਂ ਵਾਲਿਆਂ ਦੀ ਰੀਸ ਕਰਦਾ ਸੀ, ਸੈਂਟਰ ਗੌਰਮੈਂਟ ਨਾਲ ਪੰਜਾਬ ਗੌਰਮੈਂਟ ਨਾਲ ਟੱਕਰ ਲੈਣ ਦੀ ਕੋਸ਼ਿਸ਼ ਕਰਦਾ ਸੀ, ਉਦੋਂ ਪ੍ਰੋਬਲਮ ਪਈ ਹੈ। ਇੱਥੇ ਕਿੰਨੇ ਪ੍ਰਚਾਰਕ ਨੇ ਸਿੱਖ ਕੌਮ ਦੇ, ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਨਸ਼ਾ ਛਡਾਊ ਕੇਂਦਰ ਨੇ, ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਤੂੰ ਤਾਂ ਯਾਰ ਨਸ਼ਾ ਛਡਾਉਣ ਦੇ ਆੜ ਵਿੱਚ ਕਰੋੜਾਂ ਰੁਪਈਆ ਇਕੱਠਾ ਕੀਤਾ, ਨੌਜਵਾਨਾਂ ਨੂੰ ਗੁੰਮਰਾਹ ਕਰਨ ਵਾਸਤੇ ਤੁਸੀਂ ਨਸ਼ੇੜੀ ਬੰਦੇ ਇਕੱਠੇ ਕਰਕੇ ਪੰਜਾਬ ਦੇ ਵਿੱਚ ਅੱਗ ਬਾਲਣ ਵਾਸਤੇ ਤੁਸੀਂ ਕਿਹੋ ਜਿਹੀਆਂ ਕਰਤੂਤਾਂ ਕੀਤੀਆਂ। ਹੁਣ ਕਹਿੰਦੇ ਅੰਮ੍ਰਿਤਪਾਲ ਸਹੀ ਸੀ। ਜਦੋਂ ਅੰਮ੍ਰਿਤਪਾਲ ਸਹੀ ਸੀ ਫਿਰ ਉਦੋਂ ਕਿਉਂ ਨਾ ਨਾਲ ਖੜੇ? ਉਦੋਂ ਅੱਜ ਬਾਦਲ ਦਲ ਕਿੱਥੇ ਸੀ, ਸ਼੍ਰੋਮਣੀ ਕਮੇਟੀ ਉਦੋਂ ਕਿੱਥੇ ਸੀ, ਉਦੋਂ ਕਿਉਂ ਨਾ ਖੜੇ? ਇਹ ਬੇਨਤੀ ਮੈਂ ਤਾਂ ਕੀਤੀ ਹੈ, ਜਿਹੜੇ ਉਹਦੇ ਹਿਤੈਸ਼ੀ ਬਣਦੇ ਨੇ ਨਾ, ਹਾਂ ਦਾ ਨਾਅਰਾ ਮਾਰਨ ਵਾਲੇ ਨੇ, ਇਹ ਕੇਵਲ ਵੋਟਾਂ ਤੱਕ ਮਤਲਬ ਰੱਖਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।